ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਕੱਲ੍ਹ ਦੀਆਂ ਵਿਚਾਰਾਂ ਵਿੱਚ, ਪਰਸੋਂ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰ ਰਹੇ ਸਾਂ ਕਿ ਇਨਸਾਨ ਨੂੰ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਹਮੇਸ਼ਾ ਹੀ SUKRANA ਕਰਨਾ ਚਾਹੀਦਾ ਤੇ ਇਹ ਸਾਡਾ ਫਰਜ਼ ਵੀ ਬਣਦਾ ਕਿ ਸਾਨੂੰ ਉਹਦਾ SUKRANA ਕਰਨਾ ਚਾਹੀਦਾ। ਹੁਣ SUKRANA ਕਿਸ ਤਰੀਕੇ ਦੇ ਨਾਲ ਕਰਨਾ ਹੈ? ਜਿਵੇਂ ਕਿ ਪਰਸੋਂ ਦੀ ਵੀਡੀਓ ਵਿੱਚ ਅਸੀਂ ਗੱਲ ਕਰ ਰਹੇ ਸੀ ਕਿ ਜੇ ਸਾਡੇ ਸਾਹਮਣੇ ਅੰਨ ਰੱਖਿਆ ਹੈ, ਅਸੀਂ ਉਹਦਾ SUKRANA ਕਰ ਸਕਦੇ ਹਾਂ, ਆਪਣੇ ਇਸ ਸਰੀਰ ਦਾ, ਹਸ਼ਟ-ਪੁਸ਼ਟ ਸਰੀਰ ਦਾ SUKRANA ਕਰ ਸਕਦੇ ਹਾਂ, ਜਾਂ ਕਿਸੇ ਵੀ ਤਰੀਕੇ ਦੇ ਨਾਲ SUKRANA ਕਰ ਸਕਦੇ ਹਾਂ। ਸੌਂ ਕੇ ਉੱਠ ਰਹੇ ਹਾਂ ਤਾਂ SUKRANA ਕਰ ਸਕਦੇ ਹਾਂ, ਸੌਣ ਜਾ ਰਹੇ ਹਾਂ ਤਾਂ SUKRANA ਕਰ ਸਕਦੇ ਹਾਂ, ਰੱਬ ਦੀਆਂ ਦਿੱਤੀਆਂ ਦਾਤਾਂ ਦਾ, ਇਸ ਘਰ-ਬਾਰ ਦਾ SUKRANA ਕਰ ਸਕਦੇ ਹਾਂ। ਤੇ ਖਿਆਲ ਕਰਨਾ ਉਸੇ ਤਰੀਕੇ ਦੇ ਨਾਲ ਜੇ ਮਾਲਕ ਦਾ SUKRANA ਕਰਨਾ ਹੀ ਹੈ ਤੇ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕਰ ਸਕਦੇ ਹਾਂ। ਅਸੀਂ ਇੱਕ ਛੋਟੀ ਜਿਹੀ ਵਿਚਾਰ ਲੈ ਕੇ ਗੱਲ ਕਰਾਂਗੇ। ਉਦਾਹਰਣ ਵਜੋਂ ਇੱਕ ਇਨਸਾਨ ਦੀ ਗੱਲ ਹੈ, ਉਹ ਆਪਣੇ ਆਫਿਸ ਦੇ ਵਿੱਚ ਬੈਠਾ ਬੜਾ ਪਰੇਸ਼ਾਨ ਹੈ, ਬੜਾ ਪਰੇਸ਼ਾਨ, ਉਹ ਬੜਾ ਪਰੇਸ਼ਾਨ ਆਪਣੇ ਆਫਿਸ ਦੇ ਵਿੱਚ ਬੈਠਾ। ਉਹ ਬੈਠਾ ਕਿ ਥੱਲੇ ਵੇਖਦਾ, ਕਹਿੰਦਾ ਇੱਕ ਭਿਖਾਰੀ ਹੈ ਜਿਹੜਾ ਕਿ ਇੱਕ ਰੋਡ ਦੇ ਉੱਤੇ ਭੀਖ ਮੰਗ ਰਿਹਾ। ਉਹਨੇ ਥੱਲੇ ਵੇਖਿਆ ਕਿ ਉਹ ਭਿਖਾਰੀ ਲੋਕਾਂ ਕੋਲੋਂ ਹੱਥ ਅੱਡ ਅੱਡ ਕੇ ਭੀਖ ਮੰਗਦਾ ਹੈ। ਸੰਗਤ ਜੀ, ਉਹਨੇ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ SUKRANA ਕੀਤਾ, ਹੇ ਮੇਰੇ ਰੱਬਾ, ਤੇਰਾ ਸ਼ੁਕਰ ਹੈ, ਮੈਂ ਭਿਖਾਰੀ ਤੇ ਨਹੀਂ, ਮੇਰੇ ਕੋਲ ਕੰਮ ਹੈ। ਤੇ ਦੂਜੇ ਪਾਸੇ ਗੱਲ ਆਉਂਦੀ ਹੈ ਉਸ ਭਿਖਾਰੀ ਦੀ। ਉਸ ਭਿਖਾਰੀ ਨੇ ਕੀ ਵੇਖਿਆ? ਉਹ ਜਿਵੇਂ ਜਿਵੇਂ ਲੋਕਾਂ ਕੋਲੋਂ ਭੀਖ ਮੰਗ ਰਿਹਾ ਸੀ, ਭੀਖ ਮੰਗਦਿਆਂ ਹੋਇਆਂ ਉਹਨੇ ਵੇਖਿਆ ਕਿ ਇੱਕ ਐਂਬੂਲੈਂਸ ਜਾ ਰਹੀ ਹੈ। ਐਂਬੂਲੈਂਸ ਦੇ ਵਿੱਚ ਇੱਕ ਮਰੀਜ਼ ਹੈ। ਉਹਨੇ ਉਸ ਐਂਬੂਲੈਂਸ ਵੱਲ ਵੇਖਿਆ, ਕਿਤੇ ਨਾ ਕਿਤੇ ਉਹਨੇ SUKRANA ਕੀਤਾ, ਹੇ ਰੱਬਾ, ਮੇਰੇ ਮਾਲਕਾ, ਤੇਰਾ ਸ਼ੁਕਰ ਹੈ, ਮੈਂ ਭਿਖਾਰੀ ਹਾਂ, ਬਟ ਹਜੇ ਮੈਂ ਬਿਮਾਰ ਤੇ ਨਹੀਂ। ਹੁਣ ਗੱਲ ਆਉਂਦੀ ਹੈ ਉਸ ਬਿਮਾਰ ਦੀ। ਜਿਵੇਂ ਹੀ ਉਹ ਬਿਮਾਰ ਬੰਦਾ ਹਸਪਤਾਲ ਦੇ ਵਿੱਚ ਜਾਂਦਾ ਹੈ, ਉਹਨੂੰ ਐਂਬੂਲੈਂਸ ਤੋਂ ਬਾਹਰ ਕੱਢਦੇ ਆ। ਜਿਵੇਂ ਹੀ ਹਸਪਤਾਲ ਦੇ ਵਿੱਚ ਐਂਟਰੀ ਹੁੰਦੀ ਹੈ, ਹਸਪਤਾਲ ਦੇ ਵਿੱਚ ਕੀ ਵੇਖਦਾ ਕਿ ਅੰਦਰੋਂ ਕੁਝ ਬੰਦੇ ਇੱਕ ਬੋਡੀ ਲੈ ਕੇ ਆ ਰਹੇ ਹਨ, ਮਰਿਆ ਹੋਇਆ ਇਨਸਾਨ, ਉਹਨੂੰ ਬਾਹਰ ਲੈ ਕੇ ਆ ਰਹੇ ਨੇ। ਉਹਨੇ ਰੱਬ ਵੱਲ ਵੇਖਿਆ, ਕਹਿਣ ਲੱਗ ਪਿਆ, ਹੇ ਮੇਰੇ ਮਾਲਕਾ, ਮੈਂ ਜਿੰਦਾ ਹਾਂ, ਤੇਰਾ ਸ਼ੁਕਰ ਹੈ, ਮੈਂ ਮਰਿਆ ਤੇ ਨਹੀਂ।
ਭਾਵ ਹੁਣ ਗੱਲ ਆਉਂਦੀ ਹੈ ਉਸ ਮੁਰਦੇ ਦੀ ਜਿਹੜਾ ਖਤਮ ਹੋ ਗਿਆ, ਮਰ ਗਿਆ। ਹੁਣ ਉਹ ਮੁਰਦਾ ਕੀ ਕਰੇ? ਉਹ ਨਾ SUKRANA ਕਰ ਸਕਦਾ ਹੈ। ਕਿਉਂ? ਕਿਉਂਕਿ ਉਹ ਮਰ ਗਿਆ, ਖਤਮ ਹੋ ਗਿਆ, ਸਰੀਰ ਵਿੱਚ ਜਾਨ ਨਹੀਂ। ਤੇ ਭਾਵ ਸਾਡੀ ਇਹ ਗੱਲ ਕਰਨ ਦਾ ਇਹ ਸੀ ਕਿ ਇਨਸਾਨ ਵਿੱਚ ਜੇ ਸਵਾਸ ਨੇ, ਉਹ SUKRANA ਕਰ ਸਕਦਾ ਹੈ। ਜੇ ਉਹਦੇ ਵਿੱਚ ਸਵਾਸ ਨਹੀਂ, ਜੇ ਉਹ ਮੁਰਦਾ ਹੈ, ਤੇ ਉਹ SUKRANA ਨਹੀਂ ਕਰ ਸਕਦਾ। ਜੇ ਅਸੀਂ SUKRANA ਨਹੀਂ ਕਰ ਰਹੇ ਤੇ ਖਿਆਲ ਕਰਨਾ ਅਸੀਂ ਮੁਰਦੇ ਹਾਂ, ਅਸੀਂ ਮਰ ਚੁੱਕੇ ਹਾਂ, ਸਾਡੀ ਜ਼ਮੀਰ ਮਰ ਚੁੱਕੀ ਹੈ। ਧਿਆਨ ਦੇਣਾ ਜੀ।